ਪੰਜਾਬ ਦੇ ਵਿੱਚ ਸਰਕਾਰਾਂ ਕਿੱਥੇ ਦੋਸ਼ੀ ਨੇ? ਕਣਕ ਅਸੀਂ ਅਮਰੀਕਾ ਤੋਂ ਖਰੀਦਦੇ ਹੁੰਦੇ ਸਾਂ। ਜਿਸ ਵੇਲੇ ਲਾਲ ਬਹਾਦਰ ਸ਼ਾਸਤਰੀ ਜੀ ਪ੍ਰਧਾਨ ਮੰਤਰੀ ਬਣੇ, ਅਮਰੀਕਾ ਬੜਾ ਸ਼ਕਤੀਸ਼ਾਲੀ ਦੇਸ਼ ਹੈ, ਰਾਜ ਕਰਨਾ ਚਾਹੁੰਦਾ ਹੈ। ਉਹਨਾਂ ਨੇ ਸਾਡਾ ਸਮਝੌਤਾ ਸੀ ਕਣਕ ਲਈ। ਤੁਹਾਨੂੰ ਯਾਦ ਹੋਣਾ, ਪੀਵੀ ਅਠਾਰਾਂ ਤੇ ਕਲਿਆਣ ਆਉਂਦੀ ਸੀ, ਲਾਲ ਰੋਟੀ ਬਣਦੀ ਸੀ ਉਹਦੀ। ਸਾਡੀ ਤਾਂ ਦੇਸੀ ਕਣਕ ਹੁੰਦੀ ਸੀ। ਸਵੇਰੇ ਸਾਡੀਆਂ ਮਾਵਾਂ ਰੋਟੀਆਂ ਪਕਾਉਂਦੀਆਂ ਸਨ ਤੇ ਸਰਪੋਸ਼ ਪਾ ਕੇ ਰੱਖਦੀਆਂ, ਸ਼ਾਮ ਤੱਕ ਖਾਈ ਤੇ ਉਹ ਕੂਲੀਆਂ ਰਹਿੰਦੀਆਂ ਸਨ, ਉਹ ਰੋਟੀ ਸੁੱਕ ਜਾਂਦੀ ਸੀ। ਉਹਨਾਂ ਨੇ ਉਹ ਵੀ ਦੇਣ ਤੋਂ ਨਾ ਕਰਤੀ। ਤੇ ਲਾਲ ਬਹਾਦਰ ਸ਼ਾਸਤਰੀ ਨੇ ਦੇਸ਼ ਦੇ ਲੋਕਾਂ ਨੂੰ ਕਿਹਾ ਵੀ ਮੈਂ ਝੋਲੀ ਨਹੀਂ ਕਰਨੀ ਅਮਰੀਕਾ ਦੇ ਅੱਗੇ, ਤੁਸੀਂ ਮੇਰਾ ਸਹਿਯੋਗ ਕਰੋ, ਅਸੀਂ ਹਰ ਸੋਮਵਾਰ ਸਵੇਰ ਵੇਲੇ ਵਰਤ ਰੱਖਿਆ ਕਰੀਏ। ਤੇ ਜੇ ਸਾਰੇ ਦੇਸ਼ ਦੇ ਲੋਕ ਸੋਮਵਾਰ ਵਰਤ ਰੱਖਣਗੇ ਤੇ ਹਜ਼ਾਰਾਂ ਟਨ ਕਣਕ ਤਾਂ ਜਿਹੜੀ ਉਹ ਬਚੇਗੀ। ਮੈਨੂੰ ਵੀ ਯਾਦ ਹੈ, ਮੈਂ ਛੋਟਾ ਹੁੰਦਾ ਸਾਂ ਜਦੋਂ ਸਾਡੇ ਪਿਤਾ ਜੀ ਵਰਤ ਰੱਖਦੇ ਸਨ, ਉਦੋਂ ਤਾਂ ਸਾਨੂੰ ਨਹੀਂ ਸੀ ਸਮਝ ਆਉਂਦੀ, ਪਰ ਹੁਣ ਸਮਝ ਆਉਂਦੀ ਵੀ ਵਰਤ ਉਹ ਕਿਉਂ ਰੱਖਦੇ ਸਨ। ਤਾਂ ਲਾਲ ਬਹਾਦਰ ਸ਼ਾਸਤਰੀ ਨੇ ਉਸ ਵੇਲੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਇਆ ਸੀ, ਕਿਸਾਨਾਂ ਨੂੰ ਪ੍ਰਫੁੱਲਤ ਕਰਨ ਦਾ। ਪੰਜਾਬ ਨੇ ਇੰਨੀ ਕਣਕ ਪੈਦਾ ਕੀਤੀ, ਇੰਨੀ ਕਣਕ ਪੈਦਾ ਪੈਦਾ ਕੀਤੀ, ਕੇਂਦਰੀ ਭੰਡਾਰ ਦਾ ਭਰ ਦਿੱਤਾ, ਇਹਨਾਂ ਕੋਲ ਸੰਭਾਲਿਆ ਨਹੀਂ ਗਿਆ। ਪਰ ਉਸ ਵੇਲੇ ਖਾਦ ਦੀ ਵੀ ਲੋੜ ਪੈ ਗਈ, ਕੀਟਨਾਸ਼ਕ ਦਵਾਈਆਂ ਦੀ ਵੀ ਲੋੜ ਪੈ ਗਈ, ਨਕਲੀ ਖਾਦਾਂ ਵੀ ਨਹੀਂ ਤਾਂ ਅਸੀਂ ਤਾਂ ਦੇਸੀ ਖਾਦਾਂ ਪਾਉਂਦੇ ਸਾਂ। ਤਾਂ ਪੰਜਾਬ ਦੀ ਮਿੱਟੀ ਜ਼ਹਿਰੀਲੀ ਹੋਣੀ ਉਸ ਤੋਂ ਸ਼ੁਰੂ ਹੋਈ ਹੈ। ਬੇਸ਼ੱਕ ਅਸੀਂ ਪੰਜਾਬ ਦੇ ਕਿਸਾਨ ਨੂੰ ਨਿੰਦੀ ਜਾਈਏ, ਕੁਛ ਕਰੀ ਜਾਈਏ, ਨਿੰਦਾ ਜਾ ਰਿਹਾ ਹੈ, ਸਾਰੀ ਦੁਨੀਆ 'ਚ ਵੀ ਪੰਜਾਬ ਦਾ ਕਿਸਾਨ ਮਾੜਾ ਹੈ, ਪਰ ਮਾੜਾ ਕੀਤਾ ਕਿਹਨੇ ਹੈ? ਤੁਹਾਨੂੰ ਉਪਜ ਦੇਣ ਵਾਸਤੇ। ਮੈਨੂੰ ਇੱਕ ਬਹੁਤ ਪੁਰਾਣੇ ਗ੍ਰਾਮ ਸੇਵਕ ਮਿਲੇ ਸਨ, ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਜਦੋਂ ਕਿਸਾਨ ਪਾਣੀ ਲਾ ਕੇ ਹਟਦਾ ਸੀ, ਅਸੀਂ ਚੋਰੀ ਉਹਦੇ ਖੇਤ ਵਿੱਚ ਇਹ ਜਿਹੜੀ ਖਾਦਾਂ ਦਾ ਛੱਟਾ ਦੇ ਕੇ ਆਉਂਦੇ ਹੁੰਦੇ ਸਾਂ ਤੇ ਦੋ ਤਿੰਨ ਬਾਅਦ ਜਾਣਾ, ਕਿਸਾਨ ਨੂੰ ਪੁੱਛਣਾ, ਉਹਨੇ ਕਹਿਣਾ ਮੇਰੀ ਫਸਲ ਦਾ ਰੰਗ ਬਦਲ ਗਿਆ। ਉਹਨਾਂ ਦੱਸਣਾ ਸੀ ਆਹ ਖਾਦ ਪਾ ਕੇ ਆਏ ਸਾਂ। ਤਾਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਦੇਣ ਤਾਂ ਬਹੁਤ ਜ਼ਿਆਦਾ ਹੈ ਉਸ ਵੇਲੇ ਪੰਜਾਬ ਨੂੰ, ਜਿਹੜਾ ਸੀ ਬਹੁਤ ਸਿਖਰ ਤੇ ਲੈ ਗਿਆ ਕਿਸਾਨੀ ਨੂੰ, ਪਰ ਉਹਦੇ ਨਾਲ ਜਿਹੜਾ ਸੀ ਇੱਕ ਨੁਕਸਾਨ ਜਿਹੜਾ ਸੀ ਬਹੁਤ ਵੱਡਾ ਉਹ ਹੋ ਗਿਆ। ਅੱਜ ਪੰਜਾਬ ਬਿਮਾਰੀਆਂ ਦਾ ਘਰ ਬਣ ਗਿਆ, ਕਿਉਂਕਿ ਮਸਲੇ ਜਲ ਸੰਕਟ ਦੇ ਨਾਲ ਵਾਤਾਵਰਨ ਤੇ ਇਹ ਉਲਝੇ ਹੋਏ ਨੇ ਕਈ ਨੇ। ਸਾਡਾ ਪਾਣੀ ਜਾਣ ਬੁੱਝ ਕੇ ਗੰਦਾ ਕੀਤਾ ਗਿਆ ਤੇ ਫਿਰ ਸਾਨੂੰ ਫਿਲਟਰ ਪਾਣੀ ਦਿੱਤਾ ਗਿਆ ਬਹੁਤ ਵੱਡੇ ਪੱਧਰ ਤੇ। ਇਹਦੇ ਪਿੱਛੇ ਬਹੁਤ ਤਾਕਤਾਂ ਕੰਮ ਕਰਦੀਆਂ ਨੇ। ਹੁਣ ਸੁਪਰੀਮ ਕੋਰਟ ਕਹਿ ਦੇ ਨੇ ਕਹਿ ਦਿੱਤਾ ਵੀ ਫਿਲਟਰ ਤੇ ਬੈਨ ਲਾ ਦਿਓ, ਫਿਲਟਰ ਦਾ ਪਾਣੀ ਠੀਕ ਨਹੀਂ ਹੈ। ਤੇ ਸਾਰੇ ਪੰਜਾਬ ਦੇ ਵਿੱਚ ਕਿੰਨੇ ਫਿਲਟਰ ਲਵਾਏ ਨੇ? ਪਾਣੀ ਨੂੰ ਪਹਿਲਾਂ ਜਾਣਬੁੱਝ ਕੇ ਗੰਦਾ ਕੀਤਾ ਗਿਆ, ਸਾਡੇ ਦਰਿਆਵਾਂ ਨੂੰ ਗੰਦਾ ਕੀਤਾ ਗਿਆ ਔਰ ਫਿਰ ਸਾਨੂੰ ਸਾਫ਼ ਪਾਣੀ ਦੇ ਬਹਾਨੇ ਸਾਨੂੰ ਲੁੱਟਿਆ ਗਿਆ। ਕਿਸੇ ਨੇ ਕੁਛ ਨਹੀਂ ਕਰਨਾ। ਬੇਸ਼ੱਕ ਆਪਾਂ ਚੰਦ ਗਿਣਤੀ 'ਚ ਲੋਕ ਬੈਠੇ ਹਾਂ, ਸਾਨੂੰ ਕੱਲੇ ਕੱਲੇ ਨੂੰ ਜਾਗਣਾ ਪਏਗਾ, ਕੱਲੇ ਕੱਲੇ ਨੂੰ ਉੱਠਣਾ ਪਏਗਾ। ਛੋਟੀਆਂ ਛੋਟੀਆਂ ਬਸਤੀਆਂ ਦੇ ਵਿੱਚ ਘਰਾਂ ਤੱਕ ਸਾਨੂੰ ਪਹੁੰਚ ਕਰਨੀ ਪਏਗੀ, ਤੇ ਨਹੀਂ ਤਾਂ ਜੇ ਅਸੀਂ ਉਹਨਾਂ ਦੀ ਕੁਚਾਲਾਂ ਵਿੱਚ ਆ ਜਾਵਾਂਗੇ ਤੇ ਪੰਜਾਬ ਜਿਹੜਾ ਹੈ ਇਹ ਤੋਂ ਨਸ਼ੇ ਨੇ ਬਰਬਾਦ ਕਰਤਾ। ਨਸ਼ਾ ਪਲੈਨਿੰਗ ਪਲੈਨਿੰਗ ਅਧੀਨ ਆ ਰਿਹਾ ਹੈ, ਕਿਉਂਕਿ ਪੰਜਾਬ ਰਾਹ ਵਿੱਚ ਪੈਂਦਾ ਹਿੰਦੁਸਤਾਨ ਦੇ। ਜੇ ਪੰਜਾਬ ਨੂੰ ਕਮਜ਼ੋਰ ਕਰਦੇ ਹੋ, ਹਿੰਦੁਸਤਾਨ ਨੂੰ ਜਿੱਤਣਾ ਬੜਾ ਸੌਖਾ ਹੋ ਜਾਏਗਾ। ਤੇ ਦੂਜਾ, ਸਾਨੂੰ ਫਸਲ ਉਹਦੀ ਦੇ ਦਿੱਤੀ, ਬਿਮਾਰੀਆਂ ਸਾਨੂੰ ਲਾਤੀਆਂ, ਪੰਜਾਬ ਦੇ ਬੱਚੇ ਜਿਹੜੇ ਕਮਜ਼ੋਰ ਹੋ ਗਏ।